ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਮੋਦੀ ਦਾ ਕਰੋ ਸਿਆਪਾ, ਕਰੋ ਸਿਆਪਾ, ਮੋਦੀ ਦਾ, ਮੋਦੀ ਦਾ, ਮੋਦੀ ਦਾ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ, ਮੋਦੀ ਸਰਕਾਰ ਕਰੋ ਸਿਆਪਾ, ਮੋਦੀ ਦਾ ਕਰੋ ਸਿਆਪਾ, ਮੋਦੀ ਦਾ ਕਰੋ ਸਿਆਪਾ, ਮੋਦੀ ਦਾ ਕਰੋ ਸਿਆਪਾ, ਮੋਦੀ ਦਾ। ਆ ਕੀ ਹੋਇਆ? ਆ ਕੀ ਹੋਇਆ? ਮੋਦੀ ਹੋਇਆ, ਮੋਦੀ ਹੋਇਆ, ਕਰੋ ਸਿਆਪਾ, ਮੋਦੀ ਦਾ ਕਰੋ ਸਿਆਪਾ, ਮੋਦੀ ਦਾ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ।
ਪੰਜਾਬੀ ਆਈਪੀਐਸ ਅਫਸਰ ਨੂੰ ਬੀਜੇਪੀ ਲੀਡਰ ਵੱਲੋਂ ਖਾਲਿਸਤਾਨੀ ਕਹਿਣ ਦੇ ਉੱਤੇ ਇਸ ਵਕਤ ਪੂਰੇ ਦੇਸ਼ ਦੇ ਵਿੱਚ ਬਵਾਲ ਭਖਿਆ ਹੋਇਆ ਹੈ। ਇਸ ਵਕਤ ਅਸੀਂ ਜਲੰਧਰ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਉੱਤੇ ਕਾਂਗਰਸ ਪਾਰਟੀ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕੇਂਦਰ ਸਰਕਾਰ ਖਿਲਾਫ ਨਾਰੇ ਲਗਾਏ ਜਾ ਰਹੇ ਨੇ। ਇਹ ਤੁਸੀਂ ਹਜੂਮ ਦੇਖੋ, ਜਿਸ ਜਗ੍ਹਾ ਦੇ ਉੱਤੇ ਕਾਂਗਰਸ ਦੇ ਲੀਡਰ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਦੇਰ ਪਹਿਲਾਂ ਜਿਹੜਾ ਹੈਗਾ ਹੈ ਇਹਨਾਂ ਵੱਲੋਂ ਪੁਤਲਾ ਸਾੜਿਆ ਗਿਆ ਹੈਗਾ ਹੈ, ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਬੀਜੇਪੀ ਦੇ ਜਿਹੜੇ ਹੈਗੇ ਲੀਡਰ ਨੇ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਨਾਲ ਨਾਲ ਜਿਹੜਾ ਹੈਗਾ ਹੈ ਉਹ ਹੋਰ ਜਿਹੜੇ ਹੈਗੇ ਨੇ ਉਹ ਬੀਜੇਪੀ ਦੇ ਲੀਡਰ ਨੇ ਵੱਡੇ, ਉਹਨਾਂ ਦੇ ਵੀ ਜਿਹੜੇ ਨੇ ਉਹ ਉਹਨਾਂ ਦੇ ਖਿਲਾਫ ਵੀ ਜਿਹੜੇ ਨੇ ਉਹ ਨਾਰੇ ਲੱਗੇ ਹੈਗੇ ਨੇ। ਇਹ ਤੁਸੀਂ ਖਾਸ ਹਜੂਮ ਜ਼ਰੂਰ ਦੇਖੋ, ਜਿੱਥੇ ਲਗਾਤਾਰ ਜਿਹੜਾ ਹੈਗਾ ਹੈ ਪ੍ਰੋਟੈਸਟ ਦਾ ਰੂਪ ਜਿਹੜਾ ਹੈਗਾ ਉਹ ਚੱਲਿਆ ਹੋਇਆ। ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਵੇਰ ਤੋਂ ਹੀ ਜਿਹੜਾ ਹੈਗਾ ਏ ਉਹ ਪੂਰੇ ਜਲੰਧਰ ਦੇ ਵਿੱਚ ਪ੍ਰੋਟੈਸਟ ਜਿਹੜੇ ਨੇ ਉਹ ਚੱਲਦੇ ਹੋਏ ਨਜ਼ਰ ਆ ਰਹੇ ਨੇ। ਹਰੇਕ ਪਾਰਟੀ ਜਿਹੜੀ ਹੈਗੀ ਹੈ ਉਹ ਪ੍ਰੋਟੈਸਟ ਕਰ ਰਹੀ ਹੈ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਜਿਹੜੀ ਹੈਗੀ ਹੈ ਉਹ ਰਿਲੀਜਨ ਨੂੰ ਜਿਹੜਾ ਹੈਗਾ ਖੇਡ ਕੇ ਜਿਹੜਾ ਹੈ ਉਹ ਪ੍ਰੋਟੈਸਟ ਕਰਦੀ ਹੋਈ ਨਜ਼ਰ ਆ ਰਹੀ ਹੈ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਨਾਲ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੱਛਾ, ਇੱਕ ਹੁਣ ਰੀਸੈਂਟ ਦੇ ਵਿੱਚ ਵੀਡੀਓ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ, ਆਈਪੀਐਸ ਅਫਸਰ ਨੂੰ ਸ਼ਰੇਆਮ ਖਾਲਿਸਤਾਨੀ ਕਿਹਾ ਜਾ ਰਿਹਾ ਹੈਗਾ। ਉਸ ਵੀਡੀਓ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਅੱਜ ਪ੍ਰੋਟੈਸਟ ਵੀ ਕੀਤੀ।
ਇਹ ਬੜੀ ਮੰਦਭਾਗੀ ਗੱਲ ਹੈ। ਇਹ ਜਿਹੜੀ ਬੀਜੇਪੀ ਦੀ ਇੱਕ ਵਿਧਾਇਕਾ ਹੈਗੀ ਅਗਨੀ ਮਿੱਤਰਾ ਪੌਲ, ਵੈਸਟ ਬੰਗਾਲ ਦੀ, ਉੱਥੇ ਇੱਕ ਜਸਪ੍ਰੀਤ ਸਿੰਘ ਆਈਪੀਐਸ ਆਫੀਸਰ ਆਪਣੀ ਜਿਹੜੀ ਇਹ ਡਿਊਟੀ ਨਿਭਾ ਰਿਹਾ ਸੀ ਤੇ ਉਹਨੂੰ ਜਿਹੜਾ ਜਦੋਂ ਆਪਣੀ ਡਿਊਟੀ ਨਿਭਾ ਰਿਹਾ ਸੀਗਾ, ਆਪਣਾ ਜਿਹੜਾ ਲਾਅ ਦਾ ਜਿਹੜਾ ਪਾਲਣ ਕਰ ਰਿਹਾ ਸੀ, ਉਹਨੂੰ ਉਹਨੇ ਖਾਲਿਸਤਾਨੀ ਕਿਹਾ। ਇਹ ਬੜੀ ਇੱਕ ਸ਼ਰਮ ਦੀ ਗੱਲ ਹੈ। ਇਹਦਾ ਮਤਲਬ ਜਿਹੜਾ ਇਹਨਾਂ ਦਾ ਵਿਰੋਧ ਕਰੇਗਾ ਉਹਨੂੰ ਖਾਲਿਸਤਾਨੀ ਕਹਿਣਗੇ।
ਇਹਨਾਂ ਨੂੰ ਥੋੜ੍ਹੀ ਸ਼ਰਮ ਆਉਣੀ ਚਾਹੀਦੀ ਆ, ਨਾ ਸਾਨੂੰ ਵੰਗਾਰੋ। ਸਭ ਤੋਂ ਜ਼ਿਆਦਾ ਜਿਹੜੀਆਂ ਸ਼ਹੀਦੀਆਂ ਪੰਜਾਬੀਆਂ ਨੇ ਪ੍ਰਾਪਤ ਕੀਤੀਆਂ, ਇਹ ਦੇਸ਼ ਨੂੰ ਜਿਹੜਾ ਆਜ਼ਾਦ ਕਰਾਇਆ ਪੰਜਾਬੀਆਂ ਨੇ ਕਰਾਇਆ ਜਾਂ ਬੰਗਾਲ ਵਾਲਿਆਂ ਨੇ ਕਰਾਇਆ? ਇਹ ਗੁਜਰਾਤ ਵਾਲਿਆਂ ਨੇ ਕੀ ਕੀਤਾ? ਠੱਗੀਆਂ ਮਾਰ ਕੇ ਦੌੜ ਗਏ ਸਾਰੇ। ਅੱਜ ਵੀ ਸਾਡੇ ਜਿਹੜੇ ਜਵਾਨ, ਇਹ ਕਈ ਵਾਰੀ ਕਹਿੰਦੇ ਜੀ ਤੁਸੀਂ ਤਿਰੰਗੇ ਦਾ ਸਨਮਾਨ ਨਹੀਂ ਕਰਦੇ। ਅੱਜ ਵੀ ਸਾਡਾ ਕੋਈ ਨਾ ਕੋਈ ਪੰਜਾਬੀ ਜਿਹੜਾ ਰੋਜ਼ ਤਿਰੰਗੇ ਨਾਲ ਉਹਦੀ ਲਾਸ਼ ਜਿਹੜੀ ਆ ਉੱਥੇ ਸ਼ਹੀਦ ਹੋ ਕੇ ਬਾਰਡਰ ਤੋਂ ਆਉਂਦਾ। ਇਸ ਕਰਕੇ ਮੈਂ ਜਿਹੜੀ ਗੱਲ ਕਰਦਾ ਪਿਆ ਵੀ ਇਹ ਦੇਸ਼ ਵਿੱਚ ਤੁਸੀਂ ਮਾਹੌਲ ਨਾ ਖਰਾਬ ਕਰੋ। ਅਸੀਂ ਜਿਹੜਾ ਇਹਦਾ ਵਿਰੋਧ ਕਰਦੇ ਹਾਂ। ਪਹਿਲਾਂ ਇਹਨਾਂ ਦਾ ਇੱਕ ਲੀਡਰ ਬੀਜੇਪੀ ਦਾ ਉਸ ਰੈਲੀ ਦੌਰਾਨ ਉਹਨੇ ਕਿਹਾ ਸੀ ਕਿ ਜਿਹੜੇ ਗੁਰਦੁਆਰੇ ਮਸਜਿਦਾਂ ਸਾਰੀਆਂ ਢਾਹ ਦਿਓ। ਉਹ ਇੱਦਾਂ ਢੱਠਣ ਵਾਲੇ ਨੇਗੇ, ਨਾ ਗੁਰਦੁਆਰੇ ਢੱਠਣੇ ਆ, ਨਾ ਪੰਜਾਬੀ ਢੱਠਣੇ, ਨਾ ਪੱਗਾਂ ਲੱਥਣੀਆਂ। ਇਹ ਜਿੰਨਾ ਸਾਨੂੰ ਵੰਗਾਰੋਗੇ ਨਾ, ਓਨੇ ਹੀ ਅਸੀਂ ਹੋਰ ਹੋਰ ਤਗੜੇ ਹੋ ਕੇ ਚੱਲਾਂਗੇ।
ਅੱਛਾ, ਇਹ ਪੱਗਾਂ ਦੇਖ ਕੇ ਇਹ ਹਮੇਸ਼ਾ ਕਿਉਂ ਗੱਲ ਕਹੀ ਜਾਂਦੀ ਹੈ ਕਿ ਖਾਲਿਸਤਾਨੀ ਆ ਗਏ, ਖਾਲਿਸਤਾਨੀ ਪ੍ਰੋਟੈਸਟ ਕਰ ਰਹੇ ਨੇ?
ਉਹ ਯਾਰ ਹੁਣ ਪਤਾ ਨਹੀਂ ਇਹਨਾਂ ਨੂੰ, ਇਹਨਾਂ ਦੇ ਨਾ ਸੁਪਨੇ ਦੇ ਵਿੱਚ ਵੀ, ਇਹ ਜਿਹੜੇ ਬੀਜੇਪੀ ਵਾਲੇ ਜਿਹੜੇ ਸੁਪਨੇ ਵਿੱਚ ਹੀ ਪੱਗਾਂ ਦਿਸਦੀਆਂ ਉਹਨਾਂ ਨੂੰ, ਕਿਉਂਕਿ ਪੱਗਾਂ ਨੇ ਜਿਹੜਾ ਨਾ ਖਿਲਾਰਨਾ। ਜਦੋਂ ਮੈਂ ਇਹ ਗੱਲ ਮੈਂ ਕਹਿੰਦਾ, ਇਹਨਾਂ ਦਾ ਜਿਹੜਾ ਗਵਰਨਰ ਸੀ ਉਹਨੇ ਵੀ ਕਹਿ ਦਿੱਤਾ ਸੀ ਪੰਜਾਬੀਆਂ ਨਾਲ ਪੰਗਾ ਨਾ ਲਓ, ਇਹ ਪੰਜਾਬੀ ਜਿਹੜੇ ਬਖਸ਼ਦੇ ਨਹੀਂ ਕਿਸੇ ਨੂੰ। ਮੈਂ ਇਸ ਕਰਕੇ ਜੇ ਸਾਨੂੰ ਤੁਸੀਂ ਖਾਲਿਸਤਾਨੀ ਕਹੋਗੇ ਨਾ, ਅਸੀਂ ਖਾਲਿਸਤਾਨੀ ਨਹੀਂਗੇ। ਤੁਸੀਂ ਆਪਣੇ ਆਪ ਨੂੰ ਜ਼ਿਆਦਾ ਦੇਸ਼ ਭਗਤ ਸਮਝਦੇ ਹੋ ਨਾ, ਸਾਡੇ ਜਿੰਨੀਆਂ ਕੁਰਬਾਨੀਆਂ ਅਸੀਂ ਕੀਤੀਆਂ ਨਾ, ਤੁਸੀਂ ਤਾਂ ਉਹਦੇ ਬਰਾਬਰ ਵੀ ਨਹੀਂਗੇ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਿਹੜਾ ਦੇਸ਼ ਦਾ ਮਾਹੌਲ, ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਉੱਥੇ ਤੁਸੀਂ ਕਿਸਾਨਾਂ ਤੇ ਉੱਥੇ ਬਾਰਡਰ ਤੇ ਜਿੱਦਾਂ ਇਹਨਾਂ ਨੇ ਕੀਤਾ, ਇੱਥੇ ਤਾਂ ਮੈਂ ਤਾਂ ਵੇਖਦਾ ਪਿਆ ਵੀ ਸਾਡੀਆਂ ਜਿਹੜੀਆਂ ਅਦਾਲਤਾਂ ਵੀ ਚੁੱਪ ਕਰਕੇ ਬੈਠੀਆਂ। ਇਹ ਜਿੱਦਾਂ ਇੱਕ ਸੜਕ ਦੇ ਉੱਤੇ ਇਹਨਾਂ ਨੇ ਪੂਰਾ ਜਿਹੜਾ ਜੀਟੀ ਰੋਡ ਤੇ ਤੁਸੀਂ ਜਿਹੜੇ ਕਿੱਲ ਲਾਤੇ ਆ, ਜਿੱਦਾਂ ਬੈਰੀਕੇਡ ਕੀਤੇ ਆ, ਇਦਾਂ ਦੇ ਬੈਰੀਕੇਡ ਤੁਸੀਂ ਬਾਰਡਰਾਂ ਤੇ ਕੀਤੇ ਤੇ ਨਸ਼ਾ ਨਹੀਂ ਹੋਣਾ। ਤੁਸੀਂ ਸਾਨੂੰ ਇੰਨੇ ਦੇ ਬੈਰੀਕੇਡ ਇਹਨਾਂ ਨੇ ਪਾਕਿਸਤਾਨ ਇੰਡੀਆ ਦੇ ਵਿੱਚ ਨਹੀਂ ਹੋਏ ਜਿੰਨੇ ਇਹਨਾਂ ਨੇ ਪੰਜਾਬ ਨੂੰ ਸਾਨੂੰ ਵੱਖ ਕਰ ਦਿੱਤਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਤੁਸੀਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਮੰਨੋ ਤੇ ਇੱਕ ਜਿਹੜੀ ਨਾ ਆਪਣੀ ਜਿਹੜੀ ਹੈ ਤੁਹਾਡੀ ਵਿੱਚ ਸੋਚ ਜਿਹੜੀ ਆ, ਸੋਚ ਆਪਣੀ ਬਦਲ ਲਓ। ਤੁਸੀਂ ਇਕੱਲਾ ਜਿਹੜਾ ਹੈ ਨਾ ਰਾਮ ਭਗਵਾਨ ਇਕੱਲਾ ਤੁਹਾਡਾ ਨਹੀਂਗਾ, ਸਾਡਾ ਵੀ ਆ। ਅਸੀਂ ਵੀ ਰਾਮ ਦਾ ਵੀ ਸਤਿਕਾਰ ਕਰਦੇ ਹਾਂ, ਸ਼ਿਵ ਭਗਵਾਨ ਦਾ ਵੀ ਕਰਦੇ ਹਾਂ, ਕ੍ਰਿਸ਼ਨ ਭਗਵਾਨ ਦਾ ਵੀ ਕਰਦੇ ਹਾਂ। ਤੁਸੀਂ ਇਕੱਲੇ ਨਹੀਂ ਵੀ ਤੁਹਾਡਾ ਹੈਗਾ। ਇਸ ਕਰਕੇ ਤੁਸੀਂ ਜਿਹੜਾ ਨਾ, ਮੈਂ ਇਹੀ ਗੱਲ ਕਹਿੰਦਾ ਵੀ ਦੇਖੋ ਜੇ ਦੀਵਾਨੋ ਜੇ ਕਾਮ ਨਾ ਕਰੋ, ਰਾਮ ਕਾ ਨਾਮ ਬਦਨਾਮ ਨਾ ਕਰੋ। ਇਸ ਕਰਕੇ ਦੇਸ਼ ਜਿੱਦਾਂ ਦਾ ਹੈਗਾ ਇਹ ਬੜਾ ਵਧੀਆ ਸਾਡਾ ਵਧੀਆ ਦੇਸ਼ ਸਾਡਾ ਭਾਰਤ ਆ। ਇਹਦੇ ਵਿੱਚ ਇਦਾਂ ਦੇ ਜਿਹੜੇ ਆ ਤੁਸੀਂ ਇਦਾਂ ਦੀਆਂ ਨਫ਼ਰਤ ਦੀਆਂ ਜਿਹੜੀਆਂ ਰਾਜਨੀਤੀਆਂ ਕਰਦੀਆਂ ਛੱਡ ਦਿਓ।
ਫੇਸ ਜਿਵੇਂ ਵੀ ਦੇਖਿਆ ਜਾਂਦਾ ਪੂਰੇ ਭਾਰਤ ਦੇ ਵਿੱਚ ਇੱਕ ਫੇਸ ਬਣਾਇਆ ਗਿਆ ਹੈ। ਜੇਕਰ ਸਿੱਖ ਨੌਜਵਾਨ ਜਾਂਦਾ ਹੈ ਜਾਂ ਸਿੱਖ ਜਾਂਦਾ ਹੈ, ਟਰਬਨ ਧਾਰੀ ਜਾਂਦਾ ਹੈ, ਉਸਨੂੰ ਜੇਕਰ ਉਹ ਕਿਸੇ ਤਰੀਕੇ ਦੀ ਜੇਕਰ ਕਾਰਵਾਈ ਕੋਈ ਕਰਦਾ ਹੈ, ਕੁਝ ਵੀ ਕਰਦਾ ਹੈ, ਉਸਨੂੰ ਇਹ ਖਾਲਿਸਤਾਨੀ ਟੈਗ ਕਿਉਂ ਦਿੱਤਾ ਜਾਂਦਾ ਹੈ? ਕੀ ਕਾਰਨ ਸਮਝਦੇ ਹੋ ਇਸ ਦੇ ਮਗਰ?
ਇਹਦੇ ਵਿੱਚ ਦੇਖੋ ਜੀ ਸਾਰੀ ਵੋਟਾਂ ਦੀ ਰਾਜਨੀਤੀ ਹੈ। ਇਹ ਜੇ ਦੇਖੋ ਮੁਸਲਿਮ ਭਾਈਚਾਰੇ ਨਾਲ ਵੀ ਕਰਦੇ ਪਏ ਆ, ਦਲਿਤ ਭਾਈਚਾਰੇ ਨਾਲ ਵੀ ਕਰਦੇ ਪਏ ਆ, ਇਧਰੋਂ ਸਿੱਖ ਭਾਈਚਾਰੇ ਨਾਲ ਵੀ ਕਰਦੇ ਪਏ ਆ। ਮੈਂ ਜਿਹੜੇ ਆ ਹਿੰਦੂ ਵੀਰ ਵੀ, ਮੈਂ ਜਿਹੜੇ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਆਪਾਂ ਸਾਰੇ ਜਿਹੜੇ ਆ ਇਕੱਠੇ ਆ। ਸਾਡਾ ਦੇਸ਼ ਇੱਕ ਸੈਕੂਲਰ ਕੰਟਰੀ ਹੈ, ਇਹਦੇ ਵਿੱਚ ਸਾਰੇ ਧਰਮਾਂ ਦਾ ਬਰਾਬਰ ਜਿਹੜਾ, ਚਾਹੇ ਈਸਾਈ ਵਰਗ ਦੇ ਨਾਲ ਸੰਬੰਧਿਤ ਹੋਣ, ਚਾਹੇ ਮੁਸਲਿਮ ਵਰਗ ਨਾਲ ਹੋਣ, ਚਾਹੇ ਹਿੰਦੂ ਵੀਰ ਹੋਣ, ਇਹ ਸਾਰਿਆਂ ਦਾ, ਚਾਹੇ ਦਲਿਤ ਵੀਰ ਹੋਣ, ਚਾਹੇ ਸਿੱਖ ਵੀਰ, ਸਾਰੇ ਇਹਨਾਂ ਸਾਰਿਆਂ ਦਾ ਬਰਾਬਰ ਦਾ ਸਨਮਾਨ ਕਰਨਾ ਚਾਹੀਦਾ। ਤੁਸੀਂ ਜਿਹੜੀਆਂ ਧਰਮ ਦੇ ਨਾਂ ਤੇ ਵੰਡੀਆਂ ਪਾ ਕੇ ਇਹ ਰਾਜਨੀਤੀ ਜ਼ਿਆਦਾ ਦੇਰ ਨਹੀਂ ਕਰ ਸਕਦੇ। ਇਹ ਮੈਂ ਸਾਰਿਆਂ ਨੂੰ ਅਪੀਲ ਕਰਦਾ ਦੇਸ਼ ਵਾਸੀਆਂ ਨੂੰ ਕਿ ਜਿਹੜੀ ਕੱਟੜ ਜਿਹੜੀ ਨਾ ਦੇਖੋ, ਮੈਂ ਜਿਹੜੀ ਆਹੀ ਸੈਕੂਲਰ ਕੰਟਰੀ ਹੈ, ਕੋਈ ਵੀ ਜਿਹੜਾ ਕੱਟੜ ਜਿਹੜਾ ਪੰਥੀ ਹੈ ਨਾ, ਉਹਨੂੰ ਜਿਹੜਾ ਆ ਉਹਦਾ ਵਿਰੋਧ ਕਰਨਾ ਚਾਹੀਦਾ। ਈਵਨ ਮੈਂ ਉਸ ਆਈਪੀਐਸ ਸਰਦਾਰ ਜਸਪ੍ਰੀਤ ਸਿੰਘ ਦੀ ਮੈਂ ਜਿਹੜੀ ਉਹਦੀ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹਨਾਂ ਨੇ ਇਹ ਗੱਲ ਕਹੀ ਸੀ, ਜੇ ਕਿਸੇ ਨਾਲ ਧੱਕਾ ਹੁੰਦਾ ਤਾਂ ਚੁੱਪ ਕਰਕੇ ਨਾ ਬੈਠੋ। ਮੈਂ ਸਾਰੇ ਪੰਜਾਬੀਆਂ ਨੂੰ ਕਹਿੰਦਾ ਬਾਹਰ ਨਿਕਲ ਆਓ, ਉੱਥੇ ਸਾਡੇ ਕਿਸਾਨ ਜਿਹੜੇ ਸ਼ਹੀਦ ਹੋ ਰਹੇ ਆ, ਤੁਸੀਂ ਇਹ ਵੇਖਦੇ ਪਏ ਹੋ ਕਿ ਜਦੋਂ ਤੁਹਾਡੇ ਗੋਲੀ ਵੱਜੇਗੀ ਫੇਰ ਤੁਸੀਂ ਬਾਹਰ ਨਿਕਲਣਾ। ਮੈਂ ਕਹਿ ਰਿਹਾ ਵੀ ਭਰਾ ਮੇਰੇ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਹਰ ਆ ਜਾਓ, ਕਿਸਾਨਾਂ ਦਾ ਸਾਥ ਦਿਓ। ਈਵਨ ਮੈਂ ਜਿਹੜੇ ਜਿੰਨੀਆਂ ਪੋਲੀਟੀਕਲ ਪਾਰਟੀਆਂ ਆ, ਇਹ ਜਿਹੜਾ Twitter ਖੇਡਦੇ ਆ, ਕਦੀ ਮਜੀਠੀਆ ਸਾਹਿਬ ਮੈਂ Twitter ਤੇ ਆਹ ਕਹਿਤਾ, ਸਿੱਧੂ ਸਾਹਿਬ ਨੇ Twitter ਤੇ ਇਹ ਕਹਿਤਾ, ਇਹ Twitter ਨਾ ਕਰੋ, ਤੁਸੀਂ ਬਾਹਰ ਨਿਕਲੋ। ਜਿਹੜਾ ਡੱਲੇਵਾਲ ਸਾਹਿਬ ਉਹਨਾਂ ਦੇ ਕੱਲ੍ਹ ਜਦ ਅਥਰੂ ਗੈਸ ਦੇ ਉਹਨਾਂ ਦੇ ਉਹ ਬਜ਼ੁਰਗ ਬੰਦਾ 75 ਸਾਲ ਤੋਂ ਉੱਤੇ ਉਮਰ ਆ, ਕੈਂਸਰ ਦਾ ਮਰੀਜ਼ ਆ, ਉਹਨਾਂ ਦੇ ਹੰਝੂ ਗੈਸ ਦੇ ਜਿਹੜੇ ਗੋਲੇ ਲੱਗੇ ਉੱਥੇ, ਇਹ Twitter ਕਰੀ ਜਾਂਦੇ ਜੀ ਮੈਂ Twitter ਤੇ ਇਹ ਕਹਿਤਾ। ਮੈਂ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹੁੰਦਾ।
ਮਾਨ ਸਾਹਿਬ, ਹਾਂ, ਮਾਨ ਸਾਹਿਬ ਤੇ ਕਹਿੰਦੇ ਨੇ ਕਿ ਮੈਂ ਪੰਜਾਬ ਦਾ ਪੁੱਤ ਹਾਂ, ਕਿਸਾਨਾਂ ਦੇ ਨਾਲ ਖੜਾ ਵਾਂ, ਭਾਵੇਂ ਤੁਸੀਂ ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲਾ ਦਿਓ।
ਮੈਂ ਜਿਹੜੀ ਗੱਲ ਕਰਦਾ ਜੀ, ਇਹੋ ਜਿਹਾ ਪੁੱਤ ਸਾਨੂੰ ਪੰਜਾਬ ਨੂੰ ਨਹੀਂ ਚਾਹੀਦਾ। ਜਿਹੜਾ ਇਹੋ ਜਿਹਾ ਪੁੱਤ ਹੋਵੇ ਇਹਦੇ ਹਲਕੇ ਦੇ ਵਿੱਚ ਆ ਕੇ ਸ਼ੰਭੂ ਬਾਰਡਰ ਜਿੱਥੇ ਉੱਥੇ ਗੋਲੀਆਂ ਚੱਲੀਆਂ, ਜਿੱਥੇ ਹੰਝੂ ਗੈਸ ਦੇ ਉੱਥੇ ਡਰੋਨ ਚੱਲਦਾ ਪਿਆ, ਉਹ ਏਰੀਆ ਕਿਹਦਾ ਆ? ਉਹ ਪੰਜਾਬ ਦੇ ਅੰਦਰ ਆ ਕੇ ਹਰਿਆਣੇ ਵਾਲੇ ਧੱਕੇਸ਼ਾਹੀ ਕਰਦੇ ਪਏ ਆ। ਇਹ ਸੁੱਤਾ ਪਿਆ ਗ੍ਰਹਿ ਮੰਤਰੀ ਹੈ। ਇਹ ਪੰਜਾਬ ਦਾ ਪੁੱਤ ਸਾਨੂੰ ਇਹੋ ਜਿਹਾ ਨਹੀਂ ਚਾਹੀਦਾ। ਤੇ ਬਾਕੀ ਜਿਹੜੇ ਆ ਕਮੇਡੀਅਨ ਜਿਹੜੇ ਆ ਨਾ, ਇਹ ਰਾਜਨੀਤੀ ਕਰਨੀ, ਜਿਹੜੀ ਕਮੇਡੀ ਕਰਨੀ ਤੇ ਜਿਹੜੀ ਆ ਪੋਲਿਟਿਕਸ ਕਰਨੀ ਵਿੱਚ ਬੜਾ ਫਰਕ ਆ। ਇਹ ਮਜ਼ਾਕ ਚੁਟਕਲੇ ਚਟਕਲੇ, ਉਹਨੂੰ ਬੋਲਣਾ ਤੇ ਆਉਂਦਾ ਨਹੀਂਗਾ ਸਾਰਾ ਦਿਨ, ਜਦੋਂ ਵੇਖ ਲਓ ਹਰ ਮਜ਼ਾਕ 'ਚ ਗੱਲ ਕਰਦਾ ਪਿਆ। ਇਹ ਗੱਲਾਂ ਜਿਹੜੀਆਂ ਨਾ ਭਗਵੰਤ ਮਾਨ, ਤੈਨੂੰ ਪਤਾ ਲੱਗ ਜਾਏਗਾ ਹੁਣ ਇਲੈਕਸ਼ਨ ਆਉਣ ਵਾਲੀਆਂ ਲੋਕ ਸਭਾ ਦੀਆਂ, ਤੈਨੂੰ ਦੱਸਾਂਗੇ ਤੇਰੇ ਕਿੱਦਾਂ ਬੀਤਦੀ ਆ।
ਗੱਲ ਤਾਂ ਉਹੀ ਆ ਗਈ ਨਾ, ਉਹ ਕਹਿੰਦੇ ਕਿ ਪੁੱਤ ਆਂ ਮੈਂ ਤਾਂ ਪੰਜਾਬ ਦੇ ਕਿਸੇ ਥਾਂ ਤੇ ਨਹੀਂ ਰੋਕੇ ਕਿਸਾਨ, ਮੈਂ ਤਾਂ ਕਿਸੇ ਜਗ੍ਹਾ ਤੇ ਕਿਸਾਨ ਨੂੰ ਰੋਕਣ ਨਹੀਂ ਦਿੱਤਾ।
ਤੇ ਫਿਰ
ਹਰਿਆਣਾ ਅਤੇ ਪੰਜਾਬ ਦੇ ਬਾਰਡਰ ਦੇ ਉੱਤੇ ਕਿਸਾਨ ਬੈਠੇ।
ਕਿਸਾਨ ਹਜੇ ਭਾਜੀ ਹਰਿਆਣਾ ਬਾਰਡਰ ਤੇ ਕ੍ਰਾਸ ਹੀ ਨਹੀਂ ਕੀਤਾ। ਜਿਹੜਾ ਡਰੋਨ ਚੱਲਦਾ ਪਿਆ ਉਹ ਚੱਲਦਾ ਪਿਆ ਸ਼ੰਭੂ ਬਾਰਡਰ ਜਿਹੜੀ ਪੰਜਾਬ ਦੀ ਹੱਦ ਅੰਦਰ, ਠੀਕ ਹੈ ਜੀ। ਉੱਥੇ ਜਿਹੜਾ ਈਵਨ ਜਿਹੜਾ ਡੀਸੀ ਪਟਿਆਲੇ ਨੇ ਵੀ ਉੱਥੇ ਲਿਖ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਏਰੀਏ ਦੇ ਵਿੱਚ ਦਖਲਅੰਦਾਜ਼ੀ ਨਾ ਕਰੋ, ਤੇ ਇਹ ਸੁੱਤਾ ਪਿਆ ਹੈ। ਥੋੜ੍ਹੀ ਜਿਹੀ ਭਗਵੰਤ ਮਾਨ, ਮੈਂ ਜੀ ਤਾਂ ਕਹਿੰਦਾ ਹੀ ਨਹੀਂ ਹੁੰਦਾ ਕਿਸੇ ਨੂੰ, ਜਿਹੜਾ ਬੰਦਾ ਚੱਜਦਾ ਮੈਂ ਉਹਨੂੰ, ਜਿਹੜਾ ਚੱਜਦਾ ਉਹਨੂੰ ਜੀ ਕਵਾਂਗਾ, ਉਹਦੇ ਪੈਰੀ ਵੀ ਹੱਥ ਲਾ ਦਾਂਗਾ। ਭਗਵੰਤ ਮਾਨ ਥੋੜ੍ਹੀ ਸ਼ਰਮ ਕਰ, ਤੂੰ ਰਲਿਆ ਇਸ ਵੇਲੇ। ਮੈਂ ਸਾਰਿਆਂ ਨੂੰ ਮੈਂ ਕਹਿੰਦਾ ਸ਼ਰੇਆਮ ਇਹਨੇ ਅਮਿਤ ਸ਼ਾਹ ਦੇ ਨਾਲ ਪੂਰੀ ਇਹਦੀ ਸਾਂਠਗਾਂਠ ਹੈਗੀ ਹੈ, ਸਾਰਾ ਕੁਝ ਮੀਟਿੰਗਾਂ ਤੇ ਬੈਠਾ ਤੂੰ, ਮੀਟਿੰਗਾਂ ਤੇ ਜਾ ਰਿਹਾ ਤੂੰ, ਇਹ ਰਲਿਆ ਪਿਆ। ਇਹ ਦੋਗਲੀ ਜਿਹੜੀ ਹੈ ਨਾ ਰਾਜਨੀਤੀ ਇੱਥੇ ਚੱਲਣ ਨਹੀਂ ਦੇਣੀ। ਤੇ ਬਾਕੀ ਤੂੰ ਇਲੈਕਸ਼ਨਾਂ ਆ ਰਹੀਆਂ, ਤੈਨੂੰ ਦੱਸ ਦਾਂਗੇ ਤੇਰੇ ਨਾਲ ਕਿਹੜੇ ਭਾਅ ਬੀਤਦੀ ਹੈ।
ਪਾਸੇ ਲਗਾਤਾਰ ਬਿਆਨਬਾਜ਼ੀਆਂ, ਚਾਹੇ ਕਾਂਗਰਸ ਦੇ ਲੀਡਰ ਹੋਣ ਚਾਹੇ ਆਪ ਦੇ ਲੀਡਰ ਹੋਣ, ਇਹ ਕਰੀ ਜਾ ਰਹੇ ਨੇ ਕਿ ਕਿਸਾਨਾਂ ਨਾਲ ਮਾੜੀ ਹੋ ਰਹੀ ਹੈ, ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਹ ਰੂਪ ਹੈਗਾ ਇਹਨਾਂ ਦਾ।
ਦੇਖੋ ਜੀ ਕਿਸਾਨਾਂ, ਦੇਖੋ ਮੈਂ ਇੱਕ ਜਿਹੜੀ ਗੱਲ ਹੈ, ਮੈਂ ਕਾਂਗਰਸ ਪਾਰਟੀ ਲੀਗਲ ਸੈੱਲ ਦਾ ਪ੍ਰੈਜ਼ੀਡੈਂਟ ਹਾਂ।
ਪਰ ਪਹਿਲਾਂ ਮੈਂ ਕਿਸਾਨਾਂ ਦੇ ਨਾਲ ਆ, ਕਿਉਂਕਿ ਜੇ ਕਿਸਾਨੀ ਜਿੰਦਾ ਰਹੇਗੀ ਤੇ ਤਾਂ ਹੀ ਅਸੀਂ ਸਾਰੇ ਜਿੰਦੇ ਆ। ਮੈਂ ਜਿਹੜੀ ਇਹ ਗੱਲ ਪੁੱਛਣਾ ਚਾਹੁੰਦਾ, ਕਈ ਕੱਲ੍ਹ ਮੈਂ ਵੇਖਦਾ ਪਿਆ ਸੀ, ਕਿਸੇ ਨੇ ਕਿਹਾ ਜੀ ਗਜਰੇਲਾ, ਇਹੀ ਤਾਂ ਗਜਰੇਲਾ ਲੈ ਕੇ ਆਏ ਆ, ਕਿਸਾਨਾਂ ਦਾ ਕੀ ਯੋਗਦਾਨ ਆ? ਫਿਰ ਕਿਸੇ ਨੇ ਪੁੱਛਿਆ ਵੀ ਜਿਹੜਾ ਗਜਰੇਲਾ ਬਣਦਾ ਕਾਹਤੋਂ ਆ? ਗਾਜਰ ਤੋਂ ਹੈ। ਖੰਡ ਕਾਹਤੋਂ ਬਣਦੀ? ਗੰਨੇ ਤੋਂ। ਇਹ ਕੌਣ ਉਗਾਉਂਦਾ, ਕੌਣ ਬੀਜਦਾ? ਕਿਸਾਨ। ਉਹ ਇਹ ਕਿਸਾਨਾਂ ਨੂੰ ਤੁਸੀਂ ਜਿਹੜਾ ਆ ਇੰਨਾ ਨਾ ਧੱਕਾ ਕਰੋ। ਅਸੀਂ ਆਪਣਾ ਹੱਕ ਮੰਗ ਰਹੇ ਹਾਂ। ਮੈਂ ਅਦਾਲਤਾਂ ਨੂੰ ਵੀ, ਮੈਂ ਸੁਪਰੀਮ ਕੋਰਟ ਨੂੰ, ਜਿਹੜੇ ਮਾਨਯੋਗ ਚੀਫ ਜਸਟਿਸ ਆ, ਮੈਂ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਥੋੜ੍ਹੀ ਦਖਲਅੰਦਾਜ਼ੀ ਕਰ ਦਿਓ। ਜਿੱਦਾਂ ਤੁਸੀਂ ਜਿਹੜੀ ਚੰਡੀਗੜ੍ਹ ਨਾਲ ਧੱਕਾ ਕੀਤਾ, ਜਿੱਦਾਂ ਮੇਅਰ ਬਣਾਇਆ ਤੁਸੀਂ, ਤੁਸੀਂ ਥੋੜ੍ਹਾ ਜਿਹਾ ਵੇਖੋ ਕਿ ਕਿੱਦਾਂ ਯਾਰ ਤੁਸੀਂ ਦੇਖਦੇ ਪਏ ਹੋ ਚੈਨਲਾਂ ਤੇ, ਤੁਸੀਂ ਦੇਖ ਰਹੇ ਹੋ ਕਿੱਦਾਂ ਹੰਝੂ ਗੈਸ ਦੇ ਗੋਲੇ ਡਿੱਗਦੇ ਪਏ ਆ ਯਾਰ, ਬੰਦੇ ਉੱਥੇ ਫੱਟੜ ਹੋ ਰਹੇ ਆ, ਤੁਸੀਂ ਯਾਰ ਅੰਨੇ ਬੈਠੇ ਸਾਰੇ। ਮੈਂ ਪੰਜਾਬੀਆਂ ਨੂੰ ਵੀ ਕਹਿੰਦਾ, ਨਿਕਲੋ ਬਾਹਰ ਯਾਰ, ਨਿਕਲੋ।
ਤਾਂ ਬਿਲਕੁਲ ਐਡਵੋਕੇਟ ਸਾਹਿਬ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਕਾਂਗਰਸ ਦੇ ਆਗੂ ਨੇ ਪ੍ਰੋਟੈਸਟ ਅੱਜ ਕੀਤਾ ਹੈਗਾ ਹੈ। ਲਗਾਤਾਰ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਇਸ ਵਕਤ ਬੀਜੇਪੀ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਹੈ ਉਹ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕੀਤੀਆਂ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।